ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅਸੀਂ ਅੱਜ ਵੀਡੀਓ ਲੈ ਕੇ ਆਏ ਹਾਂ, ਇਹ ਮੈਂ ਰਿਪੀਟ ਕਰ ਰਹੀ ਹਾਂ ਵੀਡੀਓ, ਕਿਉਂਕਿ ਜਿਸ ਦਿਨ ਮੈਂ ਇਹ ਵੀਡੀਓ ਪਾਈ ਸੀਗੀ, ਉਸ ਦਿਨ ਅਸੀਂ ਬਿਜੀ ਸੀਗੇ ਤੇ ਸਾਡੇ ਤੋਂ ਇਹਨਾਂ ਦੀ ਬਹੁਤ ਘੱਟ ਬੁਕਿੰਗ ਲਈ ਹੋਈ ਆ। ਫੋਟੋਜ਼ ਬਹੁਤ ਸਾਰੀਆਂ ਆਈਆਂ, ਬਸ ਸੀਨ ਕਰਕੇ ਛੱਡ ਹੋ ਗਈਆਂ ਤੇ ਫਿਰ ਮੈਸੇਜ ਇੰਨੇ ਜ਼ਿਆਦਾ ਹੁੰਦੇ ਆ, ਰਿਪੀਟ ਮੈਸੇਜ, ਮਤਲਬ ਕਿ ਲੱਭ ਲੱਭ ਕੇ ਰਿਪਲਾਈ ਦੇਣਾ ਬਹੁਤ ਮੁਸ਼ਕਿਲ ਹੋ ਜਾਂਦਾ। ਡੇਲੀ ਦਾ 400 ਤੋਂ 500 ਮੈਸੇਜ ਹੁੰਦਾ ਹੈ। ਬਹੁਤ ਸੋਹਣੀ ਕਲੈਕਸ਼ਨ ਜਿਹੜੀ ਅਸੀਂ ਤੁਹਾਨੂੰ ਅੱਜ ਦੇਣੀ ਹੈ ਤੇ ਇੰਨੇ ਕੁ ਸੋਹਣੇ ਸੂਟ ਨੇ, ਤੁਹਾਡੇ ਫਾਇਦੇ ਦੀ ਆਈਟਮ ਹੈ। ਪਾਰਟੀ ਵੇਅਰ ਸੂਟ ਨੇ ਜੀ, ਕ੍ਰਸ਼ ਟਿਸ਼ੂ ਦੇ ਸੂਟ ਤੁਸੀਂ ਪਹਿਲਾਂ ਵੀ ਵੈਸੇ ਤਾਂ ਵੀਡੀਓ 'ਚ ਦੇਖੇ ਹੀ ਹੋਣਗੇ। ਬਹੁਤ ਪਿਆਰੀ ਕਲੈਕਸ਼ਨ ਆ। ਅੱਜ ਅਸੀਂ ਇਹਨਾਂ ਦੀ ਬੁਕਿੰਗ ਲੈਵਾਂਗੇ ਕਿਉਂਕਿ ਉਸ ਦਿਨ ਥੋੜ੍ਹਾ ਜਿਹਾ ਨਾ ਰੱਖੜੀਆਂ ਕਰਕੇ ਅਸੀਂ ਜ਼ਿਆਦਾ ਬਿਜੀ ਸੀਗੇ। ਇੱਕ ਤਾਂ ਸਾਡਾ ਸਟਾਕ ਦੇਣ ਵਾਲਾ ਬਹੁਤ ਸਾਰਾ ਸੀਗਾ, ਸਟਿਚਿੰਗ ਵਾਲੇ ਸੂਟਾਂ 'ਚ ਅਸੀਂ ਪਜ਼ਲ ਹੋ ਰਹੇ ਸੀਗੇ ਵੀ ਫੋਨ 'ਤੇ ਫੋਨ, ਬਣ ਗਏ ਸੂਟ ਬਣ, ਮਤਲਬ ਬਹੁਤ ਜ਼ਿਆਦਾ ਬਿਜੀ ਸੀਗੇ 2-3 ਦਿਨ ਅਸੀਂ, ਤਾਂ ਕਰਕੇ ਇਹਨਾਂ ਦੀ ਬੁਕਿੰਗ ਸਾਡੇ ਤੋਂ ਬਹੁਤ ਘੱਟ ਲਈ ਹੋਈ ਸੀ। ਮੈਂ ਲੈ ਕੇ ਆਈ ਜੀ ਸੂਟ ਰਿਪੀਟ ਤੁਹਾਡੇ ਲਈ, ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਨੇ ਤੁਸੀਂ ਲੈ ਸਕਦੇ ਹੋ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ 'ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ। ਪ੍ਰਾਈਸ ਸਭ ਦੇ ਨਾਲ ਦੀ ਨਾਲ ਦੱਸਾਂਗੇ, ਅਲੱਗ-ਅਲੱਗ ਪ੍ਰਾਈਸ ਰਹਿਣਗੇ ਜੀ। ਇਹ ਹੈਗਾ ਕ੍ਰਸ਼ ਟਿਸ਼ੂ ਦੇ ਉੱਪਰ ਸਟੱਫ ਰਹੇਗਾ, ਬਹੁਤ ਸੋਹਣਾ। ਕ੍ਰਸ਼ ਦੀਆਂ ਸ਼ਰਟਾਂ ਰਹਿਣਗੀਆਂ ਜੀ, ਕ੍ਰਸ਼ ਦੇ ਦੁਪੱਟੇ ਤੇ ਕਰੇਪ ਦੀਆਂ ਸਲਵਾਰਾਂ ਦੇ ਨਾਲ ਸੂਟ ਰਹਿਣਗੇ। ਜਦੋਂ ਇੱਦਾਂ ਤੈਅ ਦੇ ਵਿੱਚ ਸੂਟ ਪਿਆ ਹੁੰਦਾ ਤਾਂ ਇਹਦਾ ਕਲਰ ਸੇਮ ਹੁੰਦਾ ਏ ਤੇ ਜਦੋਂ ਸੂਟ ਖੁੱਲ੍ਹ ਜਾਂਦਾ ਤਾਂ ਇਹਦੇ ਨੀਚੇ ਲਾਈਨਿੰਗ ਲੱਗਣੀ ਹੁੰਦੀ ਹੈ ਜੀ, ਤਾਂ ਇਹ ਇੱਕ ਟਰਾਂਸਪੇਰੈਂਟ ਲੁੱਕ ਹੋਰ ਲੈ ਲੈਂਦਾ ਸੂਟ ਕਲਰ। ਠੀਕ ਹੈ ਜੀ, ਇਹ ਹੈਗਾ ਆਪਣਾ ਫਰੰਟ ਹੈਵੀ ਦੇ ਨਾਲ ਬਹੁਤ ਪਿਆਰਾ ਜਿਹਾ ਸੂਟ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਬਾਜੂ ਤੇ ਵੀ ਵਰਕ ਮਿਲੇਗਾ ਤੁਹਾਨੂੰ। ਕਰੇਪ ਦੀਆਂ ਸਲਵਾਰਾਂ ਨੇ ਇਹਨਾਂ ਦੇ ਨਾਲ ਤੇ ਕ੍ਰਸ਼ ਟਿਸ਼ੂ ਦਾ ਹੈਗਾ ਜੀ ਦੁਪੱਟਾ। ਠੀਕ ਹੈ ਜੀ, ਫੋਰ ਸਾਈਡ ਹੈਵੀ ਵਰਕ ਦੇ ਨਾਲ ਆ, ਵਿੱਚ ਬੂਟੀ ਰਹੇਗੀ, ਲੇਸ ਵਰਕ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਬਹੁਤ ਪਿਆਰੇ ਸੂਟ ਨੇ। ਪ੍ਰਾਈਸ ਸਭ ਦੇ ਅਲੱਗ-ਅਲੱਗ ਰਹਿਣਗੇ, ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸ ਦਾਂਗੇ। ਤੇ ਇਹ ਸੂਟ ਦਾ ਪ੍ਰਾਈਸ ਹੈਗਾ ਜੀ 4500, 4500 ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਇਹ ਦੋ ਕਲਰ ਮਿਲ ਜਾਣਗੇ। ਠੀਕ ਹੈ ਜੀ। ਪਹਿਲਾਂ ਮੈਂ ਦੋ ਵੀਡੀਓ ਪਾਈਆਂ ਸੀਗੀਆਂ ਅਲੱਗ-ਅਲੱਗ ਰੇਂਜ ਦੀਆਂ, ਹੁਣ ਮੈਂ ਇੱਕੋ ਹੀ ਵੀਡੀਓ ਦੋਨਾਂ ਨੂੰ ਮਿਕਸ ਕਰਕੇ ਬਣਾ ਰਹੀ ਹਾਂ ਕਿਉਂਕਿ ਬਹੁਤ ਸਾਰਾ ਸਟਾਕ ਇਹਨਾਂ ਚੋਂ ਨਿਕਲ ਵੀ ਗਿਆ ਸੀਗਾ ਤੇ ਜਿਹੜਾ ਫੋਟੋਜ਼ ਆਈਆਂ ਸਾਤੋਂ ਨਹੀਂ ਰਿਪਲਾਈ ਦਿਆ ਗਿਆ, ਮੈਂ ਤਾਂ ਕਰਕੇ ਰਿਪੀਟ ਫੋਟੋ ਵੀਡੀਓ ਬਣਾ ਰਹੀ ਹਾਂ। ਇਹ ਬਹੁਤ ਸੋਹਣਾ you neck ਦੇ ਵਿੱਚ ਇਹਦਾ ਜਿਹੜਾ ਪੈਨਲ ਬਣਿਆ ਹੋਇਆ, ਬਹੁਤ ਪਿਆਰਾ ਬਣਿਆ ਹੋਇਆ ਏ। ਬੂਟੀ ਰਹੂਗੀ ਜੀ। ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਦਬਕੇ ਦੇ ਨਾਲ, ਬਹੁਤ ਪਿਆਰੇ ਮਟੀਰੀਅਲ ਦੇ ਨਾਲ ਇਹ ਸਾਰੇ ਸੂਟ ਬਣੇ ਹੋਏ ਆ। ਬਾਜੂ ਤੇ ਵੀ ਪ੍ਰੋਪਰ ਵਰਕ, ਕਰੇਪ ਦੀਆਂ ਸਲਵਾਰਾਂ ਤੇ ਫੋਰ ਸਾਈਡ ਦੇਖੋ ਬਹੁਤ ਪਿਆਰੀ ਵੇਲ ਤੇ ਫਿਨਿਸ਼ਿੰਗ ਦੇ ਨਾਲ ਵਿੱਚ ਬੂਟੀ। ਕ੍ਰਸ਼ ਟਿਸ਼ੂ ਦੀ ਸ਼ਰਟ ਹੈ ਜੀ, ਕ੍ਰਸ਼ ਟਿਸ਼ੂ ਦਾ ਦੁਪੱਟਾ ਤੇ ਕਰੇਪ ਦੀ ਸਲਵਾਰ ਆ। ਸੈਕਿੰਡ ਕਲਰ ਇਹਦੇ ਵਿੱਚ ਇਹ ਗਾਜਰੀ ਆ ਜਾਏਗਾ।
ਠੀਕ ਹੈ ਜੀ, ਅਨੀਅਨ ਜਿਹਾ ਬਹੁਤ ਸੋਹਣਾ ਸ਼ੇਡ ਆ। ਤੇ ਪ੍ਰਾਈਸ ਰਹੇਗਾ ਇਹ ਵਾਲੇ ਸੂਟ ਦਾ ਜੀ 4900, 3900 ਦਾ, ਸੌਰੀ, 4900 ਦਾ ਸੂਟ ਆ, 4900 ਦਾ ਸੂਟ ਆ। ਤੇ ਨੈਕਸਟ ਜਿਹੜਾ ਤੁਹਾਨੂੰ ਦੇ ਰਹੇ, ਹਰ ਇੱਕ ਰੇਂਜ ਆਏਗੀ, ਘੱਟ ਵੱਧ ਰੇਂਜ ਆਉਂਦੀ ਰਹੇਗੀ, ਕਿਉਂਕਿ ਮੈਂ ਸੈੱਟ ਵਾਈਜ਼ ਨਹੀਂ ਲਾਏ ਹੋਏ। ਤੁਹਾਨੂੰ ਅਸੀਂ ਨਾਲ ਦੀ ਨਾਲ ਦੱਸ ਦਾਂਗੇ, ਤੁਸੀਂ ਪ੍ਰਾਈਸ ਸੁਣੀ ਜਾਇਓ ਜੀ। ਨੈਕ ਤੇ ਬਹੁਤ ਪਿਆਰਾ ਵਰਕ ਹੈ ਤੇ ਸਾਰੇ ਦੇ ਵਿੱਚ ਇੱਦਾਂ ਕਲੀ ਸਟਾਈਲ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ। ਫਰੰਟ ਹੈਵੀ ਆ, ਬਾਜੂ ਹੈਵੀ ਨੇ ਜੀ, ਪਰਲ ਵਰਕ ਆ, ਸਿੱਪੀ ਆ, ਕਟਦਾਣਾ ਏ। ਤੇ ਪ੍ਰਾਈਸ ਸੁਣ ਕੇ ਰਹਿ ਜਾਓਗੇ ਹੈਰਾਨ। ਤੇ ਇਹ ਹੈਗੀ ਆ ਜੀ ਇਹਦੀ ਸਲਵਾਰ ਕਰੇਪ ਦੀ, ਤੇ ਜਿਹੜਾ ਇਹਦਾ ਦੁਪੱਟਾ ਉਹ ਵੀ ਤੁਹਾਨੂੰ ਇਦਾਂ ਹੈਵੀ ਲੁੱਕ 'ਚ ਮਿਲ ਜਾਏਗਾ। ਜਿਹੜੇ ਪੱਲੇ ਨੇ ਉਹ ਇਦਾਂ ਸ਼ਰਟ ਵਾਂਗ ਹੈਵੀ 'ਚ ਹੀ ਰਹਿਣਗੇ ਤੇ ਸਾਰੇ 'ਚ ਇਦਾਂ ਦਾਣਾ ਰਹੇਗਾ। ਦੇਖੋ, ਪਰਲ ਦੇ ਉੱਪਰ ਕਟਦਾਣਾ ਘੁਮਾਇਆ ਹੋਇਆ, ਮਤਲਬ ਵਰਕ ਬਹੁਤ ਯੂਨੀਕ ਆ। 3500 ਪ੍ਰਾਈਸ ਆ ਜੀ, 3500 ਦਾ ਸੂਟ ਆ। ਕਲਰ ਆਪਸ਼ਨ ਇਹਦੇ ਵਿੱਚ ਇਹ ਦੋ ਹੀ ਰਹਿ ਗਏ, ਠੀਕ ਹੈ, ਦੋਨੋਂ ਹੀ ਕਲਰ ਪਿਆਰੇ ਆ। ਘੱਟ ਵੱਧ ਰੇਂਜ ਆਉਂਦੀ ਰਹੇਗੀ, ਮਤਲਬ ਕਿ ਵੱਧ ਤੋਂ ਵੱਧ ਕਿੰਨਾ ਹੋਏਗਾ ਜੀ, ਜਿਹੜੇ ਸਿੰਗਲ ਵਾਲੇ ਪੀਸ ਆ ਉਹ ਹੋਣਗੇ ਤਕਰੀਬਨ 5000, 5500 ਤੱਕ, ਤੇ ਬਾਕੀ ਤਾਂ ਸਾਰੇ ਘੱਟ ਹੀ ਨੇ ਸੂਟ। ਦਬਕੇ ਤੇ ਵਰਕ ਹੈ ਜੀ, ਵਰਕ ਦੀ ਲੁੱਕ ਦੇਖ ਲਓ 4900 ਦੇ ਵਿੱਚ, 4900 ਦੇ ਵਿੱਚ ਬਹੁਤ ਪਿਆਰਾ ਪੀਸ ਆ। ਕਲਰ ਵੀ ਬਹੁਤ ਸੋਹਣਾ, ਦਬਕਾ ਏ। ਦੇਖੋ, ਫੋਟੋ ਆਈਆਂ ਸੀਗੀਆਂ ਇਹਦੀਆਂ। ਇਹ ਸੂਟ ਹੈਗਾ ਜੀ 4200 ਦਾ, ਸਾਰੇ ਦੇ ਵਿੱਚ ਇਦਾਂ ਵਰਕ ਰਹੇਗਾ ਕਟਦਾਣੇ ਦਾ, ਫਰੰਟ ਹੈਵੀ ਦੇ ਨਾਲ, ਕਰੇਪ ਦੀ ਸਲਵਾਰ ਆ। ਜਿਹੜਾ ਇਹਦਾ ਦੁਪੱਟਾ ਗਲਾਸ ਟਿਸ਼ੂ ਤੇ ਫੋਰ ਸਾਈਡ ਬਹੁਤ ਪਿਆਰਾ ਐਵੇਂ ਵਰਕ ਰਹੇਗਾ ਜੀ, ਤੇ ਸਾਰੇ ਦੇ ਵਿੱਚ ਇਹ ਵਾਲੇ ਬੂਟੀਆਂ ਰਹਿਣਗੀਆਂ। ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਦੁਪੱਟਾ, ਕਰੇਪ ਦੀ ਸਲਵਾਰ ਆ। ਕਲਰ ਆਪਸ਼ਨ ਦੋ ਮਿਲ ਜਾਣਗੇ। 4200 ਪ੍ਰਾਈਸ ਸੀਗਾ। ਇਹ ਜਿਹੜੇ ਸੂਟ ਨੇ ਜੀ ਸਾਰੇ ਸਿੰਗਲ ਸਿੰਗਲ ਨੇ ਤੇ ਇਹਨਾਂ ਦਾ ਪ੍ਰਾਈਸ ਵੀ ਅਲੱਗ-ਅਲੱਗ ਆਏਗਾ। ਸਿੰਗਲ ਸਿੰਗਲ ਸੂਟ ਮੈਂ ਤੁਹਾਨੂੰ ਜਲਦੀ ਦਿਖਾ ਦੇਵਾਂ ਥੋੜੇ ਜਿਹੇ ਕੁ। ਦੇਖੋ ਜੀ ਸੂਟ ਗਲਾਸ ਟਿਸ਼ੂ ਦੇ ਉੱਪਰ ਟੋਟਲੀ ਝੁਮਕਾ ਵਰਕ ਦੇ ਨਾਲ ਦਬਕੇ ਦਾ ਵਰਕ ਹੈ ਜੀ ਸਾਰੀ ਸ਼ਰਟ ਦੇ ਉੱਪਰ। ਬਹੁਤ ਪਿਆਰਾ ਸੂਟ ਆ 4000 ਦੀ ਰੇਂਜ ਦੇ ਵਿੱਚ, ਸੌਰੀ ਸੌਰੀ ਸੌਰੀ, ਇਹ ਸੂਟ ਪਏਗਾ ਜੀ 5000 ਦਾ। 5000 ਦੀ ਰੇਂਜ ਦੇ ਵਿੱਚ ਸੂਟ ਹੈ ਇਹ, ਠੀਕ ਹੈ। ਸਾਰੇ ਦੇ ਵਿੱਚ ਬੂਟੀ ਰਹੇਗੀ। ਤੇ ਜਿਹੜਾ ਇਹਦਾ ਵਿੱਚ ਨੈਕਸਟ ਤੁਹਾਨੂੰ ਦੇ ਰਹੀ ਹਾਂ ਸੂਟ ਅਸੀਂ, ਇਹ ਸੂਟ ਰਹੇਗਾ ਜੀ 5000 ਦਾ, 5000 ਦਾ ਸੂਟ ਰਹੇਗਾ। ਟੋਟਲੀ ਦਬਕੇ ਵਰਕ ਦੇ ਨਾਲ। ਇਹ ਥੋੜ੍ਹੀ ਜਿਹੀ ਹੈਵੀ ਲੁੱਕ ਦੇ ਵਿੱਚ ਆ ਜਾਂਦੇ ਆ, ਸਿੰਗਲ ਸਿੰਗਲ ਸੂਟ ਨੇ। ਤੇ ਕਰੇਪ ਦੀ ਸਲਵਾਰ ਆ ਜੀ, ਇਹਦੇ ਨਾਲ ਸਾਰੇ ਨਾਲ ਕਰਸ਼ ਦੀ ਸ਼ਰਟ ਹੈ, ਕਰਸ਼ ਦਾ ਦੁਪੱਟਾ ਹੈ। ਬਹੁਤ ਪਿਆਰਾ ਪੀਸ ਹੈ ਜੀ ਕਟਦਾਣੇ ਦੇ ਉੱਪਰ, ਠੀਕ ਹੈ। ਕਟਦਾਣੇ ਦੀ ਸ਼ਰਟ ਆ, ਸਾਰਾ ਫਰੰਟ ਹੈਵੀ ਆ ਤੇ ਇਹਦੇ ਨਾਲ ਕਰੇਪ ਦੀ ਸਲਵਾਰ ਆ ਤੇ ਚਨੌਨ ਸ਼ਫੋਨ ਦਾ ਬਹੁਤ ਪਿਆਰਾ ਜਿਹਾ ਦੁਪੱਟਾ। ਬਹੁਤ ਸੋਹਣਾ ਸੂਟ ਆ। ਇਹ ਸੈੱਟ ਸੀਗਾ ਸਾਡੇ ਪਾਸ ਤੇ ਪ੍ਰਾਈਸ ਰਹੇਗਾ ਜੀ ਸੂਟ ਦਾ 4200। ਨੈਕਸਟ ਜਿਹੜਾ ਸੂਟ ਦੇ ਰਹੇ ਹਾਂ ਅਸੀਂ ਤੁਹਾਨੂੰ, ਸਾਰੇ ਫਰੰਟ ਹੈਵੀ ਦੇ ਵਿੱਚ ਆ। ਇੱਕ ਰਿਕੁਐਸਟ ਕਰਦੇ ਹਾਂ ਜੀ, ਤੁਸੀਂ ਕਲਰ ਦੀ ਫੋਟੋ ਨਾ ਭੇਜਿਓ ਕਿਉਂਕਿ ਸਿਮਿਲਰ ਕਲਰ ਦੇ ਵਿੱਚ ਬਹੁਤ ਸਾਰੇ ਸੂਟ ਨੇ। ਐਗਜ਼ੈਕਟ ਵਰਕ ਦੀ ਫੋਟੋ ਖਿੱਚ ਕੇ ਭੇਜਿਓ। ਇਹਦੇ ਨਾਲ ਹੀ ਕਰੇਪ ਦੀ ਸਲਵਾਰ ਆ, ਸਲਵਾਰ ਦੇ ਪੌਂਚਿਆਂ ਤੇ ਵੀ ਤੁਹਾਨੂੰ ਵਰਕ ਮਿਲ ਜਾਏਗਾ ਤੇ ਜਿਹੜਾ ਦੁਪੱਟਾ ਉਹ ਵੀ ਫੋਰ ਸਾਈਡ ਪ੍ਰੋਪਰ ਵੇਲ ਤੇ ਸਾਰੇ ਦੇ ਵਿੱਚ ਬੂਟੀ ਰਹੂਗੀ। ਕਲਰ ਹੀ ਬਹੁਤ ਸੋਹਣਾ ਸੂਟ ਦਾ। ਪ੍ਰਾਈਸ ਸੁਣ ਕੇ ਰਹਿ ਜਾਓਗੇ ਹੈਰਾਨ, 4000 ਦਾ ਇਹ ਵਾਲਾ ਸੂਟ ਆ। ਨੈਕਸਟ ਜਿਹੜਾ ਸੂਟ ਦੇਣਾ ਜੀ ਅਸੀਂ ਤੁਹਾਨੂੰ, ਸਾਰੇ ਦੇ ਵਿੱਚ ਫਰੰਟ ਹੈਵੀ ਆ, ਕਲਰ ਹੀ ਬਹੁਤ ਪਿਆਰਾ ਸੂਟ ਦਾ, ਬਹੁਤ ਸੋਹਣਾ ਕਲਰ ਆ। ਇਹ ਬਣਿਆ ਹੋਇਆ ਜੀ ਇਹਦਾ ਘੇਰਾ ਤੇ ਪ੍ਰਾਈਸ ਸੁਣ ਕੇ ਹੈਰਾਨੀ ਕਰਨੇ ਵਾਲਾ ਕੰਮ ਹੈ। ਕਲਰ ਹੀ ਬਹੁਤ ਸੋਹਣਾ ਸੂਟ ਦਾ, 4000 ਦਾ ਸੂਟ ਆ ਜੀ। ਸਾਰਾ ਦੁਪੱਟਾ ਹੈਵੀ, 4000 ਦੇ ਵਿੱਚ ਦੁਪੱਟਾ ਹੈਵੀ ਆ। ਇਹਨਾਂ ਸੂਟਾਂ ਨੂੰ ਤੁਸੀਂ ਸ਼ਾਰਟ ਸ਼ਰਟ ਦੇ ਨਾਲ ਬਣਵਾ ਸਕਦੇ ਹੋ, ਜਿੱਦਾਂ ਤੁਹਾਡਾ ਦਿਲ ਕਰਦਾ ਹੈ, ਗਰਾਰੇ, ਸ਼ਰਾਰੇ, ਸਲਵਾਰ ਸੂਟ ਜੋ ਵੀ ਕਰਦਾ, ਕਿਉਂਕਿ ਘੱਟ ਰੇਂਜ ਵਾਲੇ ਸੂਟ ਨੇ, ਤੁਸੀਂ ਇਹਨਾਂ ਨੂੰ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ ਫੰਕਸ਼ਨ ਤੇ। ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਬਹੁਤ ਸਾਰੇ ਹੈਵੀ ਸੂਟ, ਕਾਫੀ ਮਹਿੰਗਾ ਸੂਟ ਹੁੰਦਾ, ਉਸ ਦਾ ਕੋਈ ਡਿਜ਼ਾਈਨਰ ਜਿਹਾ ਪੀਸ ਬਣਵਾ ਲੈਂਦੇ ਹਾਂ ਤੇ ਇੱਕ ਵਾਰੀ ਪਾ ਕੇ ਮੁੜ ਕੇ ਸਾਡਾ ਦਿਲ ਕਰਦਾ ਵੀ ਇਹ ਤਾਂ ਮੈਨੂੰ ਸੋਹਣਾ ਨਹੀਂ ਲੱਗਿਆ ਜਾਂ ਫਿਰ ਮੇਰਾ ਦਿਲ ਨਹੀਂ ਮੰਨਦਾ ਇਹਨੂੰ ਪਾਉਣ ਨੂੰ। ਤਾਂ ਇੱਦਾਂ ਦੀ ਕਲੈਕਸ਼ਨ ਤੇ ਤੁਸੀਂ ਬਣਵਾ ਸਕਦੇ ਹੋ, ਨਾ ਤਾਂ ਬਹੁਤਾ ਪੈਸਾ ਲਾਏ ਵਾ ਦੁਖਦਾ ਜੀ, ਠੀਕ ਹੈ। ਇਹ ਸੂਟ ਦਾ ਪ੍ਰਾਈਸ ਤੁਹਾਨੂੰ ਦਿੰਦੀ ਹਾਂ ਮੈਂ 4500। ਦਬਕੇ ਦੇ ਸੂਟ ਨੇ, ਕਲੈਕਸ਼ਨ ਹੀ ਬਹੁਤ ਪਿਆਰੀ ਆ। ਘੇਰਾ ਵਰਕ ਹੈ ਜੀ, ਸਾਰਾ ਦਬਕੇ ਤੇ ਪੀਸ ਆ। 4500 ਇਹ ਸੂਟ ਦਾ ਪ੍ਰਾਈਸ ਆ। ਕਰੇਪ ਦੀਆਂ ਸਲਵਾਰਾਂ, ਕਰਸ਼ ਦੇ ਦੁਪੱਟੇ, ਕਲਰ ਇੱਕ ਨੰਬਰ, ਪੌਂਚਾ ਵਰਕ ਸੂਟ ਲੈ ਕੇ ਆਏ ਆ ਜੀ। ਮਹਿੰਦੀ ਤੇ ਪਾਓ ਸੂਟ, ਵਿਆਹ ਤੇ ਪਾਓ, ਤੁਹਾਡੀ ਚੁਆਇਸ ਆ। ਬਹੁਤ ਸੋਹਣਾ ਸੂਟ ਆ। ਇਹ ਵੀ ਤੁਹਾਨੂੰ ਦਿੱਤਾ ਜੀ ਸੂਟ 4700 ਦਾ। ਪੌਂਚਿਆਂ ਤੇ ਵਰਕ ਆ, ਫੋਰ ਸਾਈਡ ਬੇਲ ਦੇ ਨਾਲ।
ਬਹੁਤ ਪਿਆਰਾ ਪੀਸ ਬਣਿਆ ਹੋਇਆ। ਟੋਟਲੀ ਹੈਂਡ ਵਰਕ ਨੇ ਜਿੰਨੇ ਵੀ ਸੂਟ ਦਿਖਾ ਰਹੇ ਆ, ਸਾਰੇ ਹੈਂਡ ਵਰਕ ਤੇ ਬਣੇ ਹੋਏ ਪੀਸ ਨੇ। ਪਹਿਲਾਂ ਤਾਂ ਨੈਕ ਹੀ ਬਹੁਤ ਪਿਆਰਾ ਬਣਿਆ ਹੋਇਆ, ਸਾਰਾ ਫਰੰਟ ਹੈਵੀ ਆ ਸੂਟ ਦਾ, ਉੱਪਰੋਂ ਕਲਰ ਬਹੁਤ ਪਿਆਰਾ, ਕਰੇਪ ਦੀ ਸਲਵਾਰ ਆ, ਫੋਰ ਸਾਈਡ ਹੈਵੀ ਦੁਪੱਟੇ ਦੇ ਨਾਲ। ਤੇ ਪ੍ਰਾਈਸ ਹੈਗਾ ਜੀ ਸੂਟ ਦਾ ਇਹਦਾ 6000, 6000 ਦਾ ਸੂਟ। ਹੁਣ ਇਹ ਵਾਲਾ ਸੂਟ ਹੈ ਜੀ ਇੱਕ, ਇਹਦੀ ਵੀ ਬਹੁਤ ਸਾਰੀ ਡਿਮਾਂਡ ਆਈ ਸੀ ਸਾਡੇ ਕੋਲ। ਠੀਕ ਹੈ ਜੀ, ਕਟਦਾਣੇ ਦੇ ਉੱਪਰ ਬਹੁਤ ਪਿਆਰਾ ਪੀਸ ਆ ਤੇ ਪ੍ਰਾਈਸ ਹੈਗਾ ਇਹ ਸੂਟ ਦਾ 4500। ਲਾਸਟ ਪੀਸ ਰਹਿ ਗਿਆ ਤੇ ਜਾਲ ਦੁਪੱਟੇ ਦੇ ਨਾਲ। ਦੇਖੋ ਸੂਟ, ਜਾਲ ਦੁਪੱਟੇ ਦੇ ਨਾਲ 4500 ਦਾ ਸੂਟ ਤੁਹਾਨੂੰ ਹੈਂਡ ਵਰਕ ਤੇ ਦੇ ਰਹੇ ਹਾਂ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਜ਼ਰੂਰ ਕਰਕੇ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.